ਆ ਪਹਿਲਾਂ ਕੁਛ ਕੁ ਮੇਰੇ ਵੀਰ ਨਾ ਇੱਕ ਵੀਡੀਓ ਲਾਈਵ ਕਰਕੇ ਹਟੇ ਨੇ, ਜਿਹਦੇ ਵਿੱਚ ਇਹਨਾਂ ਨੇ ਮਤਲਬ ਜਾਣੀ ਕਿ ਵੀ ਸਾਡਾ ਨਾਂ ਲੈ ਕੇ ਗੱਲਬਾਤ ਕੀਤੀ ਆ ਵੀ ਭਾਈ ਤੇ ਜਿਹੜੇ ਇਹ ਬੰਦੇ ਨੇ ਵੀ ਕਿਸੇ ਮਾਂ ਦੇ ਦੋ ਮੁੰਡੇ ਚੱਕੇ ਗਏ, ਦੋਨੇ ਜੇਲ੍ਹ ਦੇ ਵਿੱਚ ਚਲੇ ਗਏ ਤੇ ਇਹ ਬੰਦੇ ਕਹਿ ਰਹੇ ਨੇ ਸਾਡੇ ਬਾਰੇ ਵੀ ਅਸੀਂ ਖੁਸ਼ ਬਹੁਤ ਆ। ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਦਵਾਂ, ਇਹਦੇ ਵਿੱਚ ਕਿਸੇ ਨਾ ਤਾਂ ਅਸੀਂ ਕਦੇ ਕੋਈ ਖੁਸ਼ੀ ਮਨਾਈ ਆ। ਪੰਜਾਬ ਦੇ ਵਿੱਚ ਨਾ, ਪੰਜਾਬ ਦੇ ਵਿੱਚ ਜਦ ਵੀ ਕੋਈ ਵੀ ਕਿਸੇ ਵੀ ਬੰਦੇ ਨਾਲ, ਖਾਸ ਕਰ ਜੋ ਸਿੱਖ ਕੌਮ ਦੇ ਬੰਦੇ ਨੇ, ਮੁੰਡੇ ਨੇ, ਇਹਨਾਂ ਨਾਲ ਜਦ ਵੀ ਚੱਕਰ ਪਿਆ ਜਾਂ ਮੰਨ ਲਓ ਜਾਣੀ ਕਿ ਪੁਲਿਸ ਵਾਲਿਆਂ ਨੇ ਚੱਕ ਕੇ ਨਜਾਇਜ਼ ਪਰਚਾ ਕਰਕੇ ਅੰਦਰ ਧੱਕਿਆ, ਤਾਂ ਅਸੀਂ ਸਭ ਤੋਂ ਪਹਿਲੇ ਬੰਦੇ ਰਹੇ ਹਾਂ ਵੀ ਭਾਈ ਅਸੀਂ ਉਹਨਾਂ ਦੇ ਖਿਲਾਫ ਅਸੀਂ ਬੋਲੇ ਹਾਂ। ਹੁਣ ਰੌਲਾ ਕਾਹਦਾ ਪੈ ਰਿਹਾ? ਹੁਣ ਰੌਲਾ ਪੈ ਰਿਹਾ ਸਾਰਾ ਜਿਹੜਾ ਵਿਊਆਂ ਦਾ, ਜਾਂ ਲੋਕ ਜਿਹੜੇ ਦੋ ਕੁ ਲੱਗੇ ਹੋਏ ਨੇ, ਕੋਈ ਐ ਨਹੀਂ 20 25 ਨਾ, ਦੋ ਕੇ ਬੰਦੇ ਨੇ ਜਿਹੜੇ ਬਾਰ-ਬਾਰ ਨਾ ਇੱਕੇ ਚੀਜ਼ ਦੇ ਉੱਤੇ ਸੱਟ ਮਾਰੀ ਜਾਂਦੇ ਨੇ ਵੀ ਭਾਈ ਇਹ ਜਿਹੜੇ ਵਿਰੋਧੀ ਨੇ ਇਹ ਖੁਸ਼ ਬਹੁਤ ਨੇ। ਇਹ ਜੀ ਉਹਨਾਂ ਦਾ Amritpal ਦਾ ਜਿਹੜਾ ਭਾਈ ਆ ਦੂਜਾ ਹਰਪ੍ਰੀਤ, ਉਹ ਵੀ ਚੱਕ ਲਿਆ ਪੁਲਿਸ ਵਾਲਿਆਂ ਨੇ। ਉਹਨਾਂ ਨੂੰ ਫੜਾਉਣ ਦੇ ਵਿੱਚ ਇੱਥੋਂ ਤੱਕ ਵੀ ਸਾਨੂੰ ਸੁਣਨ ਦੇ ਵਿੱਚ ਖਬਰਾਂ ਮਿਲੀਆਂ ਨੇ ਵੀ ਹਰਪ੍ਰੀਤ ਨੂੰ ਫੜਾਉਣ ਦੇ ਵਿੱਚ ਵੀ ਸਾਡਾ ਹੱਥ ਆ। ਮੈਂ ਕਹਿੰਦਾ ਲਾਹਨਤ ਆ ਉਹ ਬੰਦੇ ਦੇ ਉੱਤੇ ਜਿਹੜਾ ਇਹ ਚੀਜ਼ਾਂ ਸੋਚਦਾ ਜਾਂ ਬੋਲਦਾ। ਕਿਸੇ ਨੇ ਕਿਸੇ ਨੂੰ ਕੋਈ ਨਹੀਂ ਫੜਾਇਆ ਹੈਗਾ, ਇਹ ਸਾਰਿਆਂ ਨੂੰ ਪਤਾ, ਸਾਰੀਆਂ ਜਨਤਕ ਚੀਜ਼ਾਂ ਹੋਈਆਂ ਨੇ, ਲਾਈਵ ਦੇ ਵਿੱਚ ਦਿਖਾਈਆਂ ਗਈਆਂ ਨੇ। ਪੁਲਿਸ ਵਾਲਿਆਂ ਨੇ ਚੱਕ ਕੇ ਰਿਮਾਂਡ, ਅੱਜ ਉਹਨਾਂ ਨੂੰ ਸੁਣਨ ਦੇ ਵਿੱਚ ਆ ਰਿਹਾ ਵੀ ਉਹਨਾਂ ਦਾ ਰਿਮਾਂਡ ਵੀ ਮਿਲ ਚੁੱਕਿਆ ਤੇ ਪੁਲਿਸ ਵਾਲਿਆਂ ਨੇ ਅੰਦਰ ਵੀ ਉਹਨਾਂ ਨੂੰ ਰੱਖਿਆ ਤੇ ਗਾਹਾਂ ਜਿਹੜੇ ਬੰਦੇ ਤੋਂ ਸਪਲਾਈ ਲੈ ਕੇ ਆਏ ਉਹ ਵੀ ਬੰਦਾ ਚੱਕਿਆ ਗਿਆ। ਹੁਣ ਅਸੀਂ ਵੀ ਸਵਾਲ ਪੁੱਛਦੇ ਹਾਂ, ਅਸੀਂ ਵੀ ਇਹੀ ਟੌਪਿਕ ਤੇ ਪੁਲਿਸ ਵਾਲਿਆਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਜਦ ਸਰਕਾਰ ਇਹ ਬਣੀ ਸੀ ਨਾ ਆਮ ਆਦਮੀ ਪਾਰਟੀ, ਇਹਨਾਂ ਨੇ ਸੌਹਾਂ ਖੜ ਖੜ ਕੇ ਖਾਧੀਆਂ ਸੀਗੀਆਂ ਉੱਥੇ, ਜਿਵੇਂ ਆਪਣੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਵੀ ਭਾਈ ਮੈਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੂੰਗਾ। ਬਿਲਕੁਲ ਸੇਮ ਚੀਜ਼ ਹੀ ਆਪਣੀ ਜੋ ਸਰਕਾਰ ਆਮ ਆਦਮੀ ਪਾਰਟੀ ਆ, ਜਿਹੜੀ ਮੌਜੂਦਾ ਸਰਕਾਰ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੀ ਪਾਰਟੀ ਨੇ ਜਦ ਸੱਤਾ ਦੇ ਵਿੱਚ ਆਈ ਆ, 92 MLA ਇਹਨਾਂ ਦੇ ਜਿੱਤੇ ਨੇ, ਪੰਜਾਬੀਆਂ ਨੇ ਵੋਟਾਂ ਪਾਈਆਂ ਨੇ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਨਵੀਂ ਕੋਈ ਚੀਜ਼ ਦੇਖਣਾ ਚਾਹੁੰਦੇ ਆ ਜਾਂ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹਨਾਂ ਨੂੰ ਬਿਹਤਰ ਕਰਨਾ ਚਾਹੁੰਦੇ ਆ। ਉਹਨਾਂ ਨੇ ਪੰਜਾਬੀਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ। ਇਹਨਾਂ ਨੇ ਜੀ ਬੰਦਾ ਫੜ ਲਿਆ। ਮੈਂ ਪੰਜਾਬ ਦੀ ਸਰਕਾਰ ਦੀ ਵੀ ਅੱਜ ਗੱਲਬਾਤ ਕਰੂੰਗਾ। ਹਰਪ੍ਰੀਤ Amritpal ਦਾ ਭਾਈ ਇਹਨਾਂ ਨੇ ਚੱਕ ਲਿਆ drug ਲੈਂਦਾ, ਉਹ ਤੋਂ ਬਾਅਦ ਜਿਹਦੋਂ ਉਹ ਲੈ ਕੇ ਆਇਆ ਉਹ ਵੀ ਇਹਨਾਂ ਨੇ ਚੱਕ ਲਿਆ। ਹੁਣ ਪੁਆਇੰਟ ਤੀਜਾ ਇੱਥੇ ਇਹ ਆ ਵੀ ਜਿਹੜਾ ਸੰਦੀਪ ਅਰੋੜੇ ਦੀ ਗੱਲ ਕਰਦੇ ਨੇ ਲੁਧਿਆਣੇ ਵਿੱਚੋਂ, ਜਿੱਥੋਂ ਇਹ ਜਾ ਕੇ ਲੈ ਕੇ ਆਏ ਨੇ drug, ਕੀ ਉਹਦੇ ਪਿੱਛੇ ਜਿਹੜਾ ਬੰਦਾ ਹੋ ਸਕਦਾ ਵੀ ਭਾਈ ਜਿਵੇਂ ਅੱਗੇ ਇੱਕ ਬਿਆਨ ਦਿੱਤਾ ਸੀਗਾ ਜਗਦੀਸ਼ ਭੋਲੇ ਨੇ, ਜਗਦੀਸ਼ ਭੋਲੇ ਨੇ ਇੱਕ ਬਿਆਨ ਦਿੱਤਾ ਸੀਗਾ ਧਿਆਨ ਨਾਲ ਦੁਬਾਰਾ ਚੀਜ਼ ਸੁਣ ਲਿਓ, ਜਿਨ੍ਹਾਂ ਕੋਲ ਨਹੀਂ ਸੁਣਿਆ ਅਸੀਂ ਉਹਨਾਂ ਨੂੰ ਸੈਂਡ ਵੀ ਕਰ ਦਾਂਗੇ। ਜਗਦੀਸ਼ ਭੋਲਾ ਡਾਇਰੈਕਟ ਨਾਂ ਲੈ ਰਿਹਾ ਸੀਗਾ, ਕਹਿੰਦਾ ਇਹਦੇ ਵਿੱਚ ਜੋ ਪੰਜਾਬ 'ਚ ਨਸ਼ਾ ਲਿਆਉਣੇ ਵਾਲੇ ਬਾਦਲ ਨੇ, ਇਹ ਵੀ ਗੱਲ ਬਿਲਕੁਲ ਸਹੀ ਆ। ਇਹ ਜਿੰਨੀਆਂ ਵੀ ਸਰਕਾਰਾਂ ਨੇ ਨਾ, ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਅੱਜ ਤੱਕ ਰਹੀਆਂ ਨੇ, ਉਹ ਚਾਹੇ ਕਾਂਗਰਸੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਜਿਹੜੀ ਲਾਸਟ ਤੇ ਆ, ਇਹ ਸਾਰੇ ਹੀ ਇੱਕ ਦੂਜੇ ਨਾਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਇਹ ਬਿਲਕੁਲ ਕਲੀਅਰ ਆ। ਹੁਣ ਮੁੜ ਆਈਏ ਆਪਾਂ ਪਹਿਲੇ ਵਿਸ਼ੇ ਦੇ ਉੱਤੇ, ਮੈਂ ਜਿਹੜੀ ਚੀਜ਼ ਪਿੱਛੇ ਲਾਈਵ ਕੀਤੀ ਆ। ਹੁਣ ਕੁਛ ਕੁ ਮੇਰੇ ਜਿਹੜੇ ਵੀਰ ਨੇ ਨਾ, ਉਹ ਕਹਿ ਰਹੇ ਨੇ ਵੀ ਭਾਈ ਅਸੀਂ ਬੜੇ ਖੁਸ਼ ਹੋ ਰਹੇ ਹਾਂ ਵੀ ਹਰਪ੍ਰੀਤ ਨੂੰ ਚੱਕ ਲਿਆ। ਤੁਸੀਂ ਸਾਡੀ ਕਿਤੇ ਖੁਸ਼ੀ ਕਿਤੇ ਦੇਖੀ ਆ ਵੀ ਅਸੀਂ ਲਾਈਵ ਹੋ ਕੇ ਕਿਹਾ ਹੋਵੇ ਵੀ ਹਾਂ ਬਹੁਤ ਵਧੀਆ ਕੰਮ ਹੋਇਆ? ਜੇ ਉਹਦੇ ਬਲੱਡ ਦੇ ਵਿੱਚ ਨਸ਼ਾ ਪਾਇਆ ਗਿਆ ਤਾਂ ਪੁਲਿਸ ਨੇ ਉਹਨੂੰ ਚੱਕਿਆ। ਤੁਹਾਡੇ ਵਰਗਿਆਂ ਵਾਂਗੂ ਬੈਠ ਕੇ ਤੁਸੀਂ ਮੈਂ ਕਿ ਇੰਟਰਨੈਟ ਦੇ ਉੱਤੇ ਉਹਨਾਂ ਦੇ ਨਾਂ ਇਕੱਲੇ ਲੈ ਲੈ ਕੇ ਜਿਹੜੇ ਵਿਊ ਇਕੱਠੇ ਕਰਦੇ ਹੋ, ਤੁਸੀਂ ਮੰਨ ਲਓ ਵੀ ਅਸੀਂ ਹੈਗੇ ਆ ਵਿਰੋਧੀ ਭਾਈ ਉਹਨਾਂ ਦੇ, ਤੁਸੀਂ ਕਹਿ ਰਹੇ ਹੋ। ਹਾਲਾਂਕਿ ਅੱਜ ਤੱਕ ਅਸੀਂ ਸਿਰਫ ਸਵਾਲ ਹੀ ਪੁੱਛੇ ਨੇ। ਜੇ ਕੋਈ ਵੀ ਬੰਦਾ ਹਨਾ ਕਿਸੇ ਨੂੰ ਸਵਾਲ ਪੁੱਛਣ ਵੇਲੇ ਜੇ ਕਹਿੰਦੇ ਨੇ ਵੀ ਆਪਾਂ ਇਹ ਵਿਰੋਧ ਕਰ ਰਿਹਾ, ਫਿਰ ਜਿੰਨੇ ਵੀ ਪੱਤਰਕਾਰ ਨੇ ਨਾ ਪੰਜਾਬ ਦੇ ਵਿੱਚ, ਜਿੰਨੇ ਵੀ ਪੱਤਰਕਾਰ ਨੇ ਜਾਂ ਕੋਈ ਵੀ ਬੰਦਾ ਕਿਸੇ ਨੂੰ ਸਵਾਲ ਪੁੱਛਦਾ, ਤਾਂ ਇਹਦਾ ਮਤਲਬ ਇਹ ਬਣਦਾ ਵੀ ਭਾਈ ਇਹ ਬੰਦਾ ਇਹਦਾ ਵਿਰੋਧ ਕਰ ਰਿਹਾ। ਵਿਰੋਧ ਕਰਨਾ ਤੇ ਸਵਾਲ ਪੁੱਛਣ ਦੇ ਵਿੱਚ ਦੋ ਬੜੇ ਅੰਤਰ ਨੇ, ਇਹ ਚੀਜ਼ਾਂ ਸਮਝਣੀਆਂ ਪੈਣੀਆਂ ਨੇ ਤੁਹਾਨੂੰ। ਅਸੀਂ ਹੁਣ ਤੱਕ ਜਿਹੜੇ ਵੀ ਪੁੱਛੇ ਨੇ, ਸਵਾਲ ਪੁੱਛੇ ਨੇ, ਚਾਹੇ ਉਹ ਰਾਜਦੇਵ ਖਾਲਸੇ ਨੂੰ ਲੈ ਕੇ ਹੋਵੇ, ਚਾਹੇ ਉਹ ਮੋਰਚੇ ਨੂੰ ਲੈ ਕੇ ਹੋਵੇ, ਚਾਹੇ ਉਹ ਬੀਜੇਪੀ ਦੇ ਬੰਦਿਆਂ ਨਾਲ ਤਾਲੁਕਾਤ ਹੋਵੇ, ਜਿਹੜੇ ਵੀ ਸਵਾਲ ਪੁੱਛੇ ਨੇ ਸਾਰੇ ਜਨਤਾ ਦੇ ਮੂਹਰੇ ਬੈਠ ਕੇ ਲਾਈਵ ਹੋ ਕੇ ਪੁੱਛੇ ਨੇ ਤੇ ਅਸੀਂ ਲਾਈਵ ਦੇ ਵਿੱਚ ਹੀ ਉਹਨਾਂ ਦੇ ਜਵਾਬ ਚਾਹੁੰਦੇ ਆ। ਜਿਹੜੇ ਵੀਰੇ ਕਹਿ ਰਹੇ ਨੇ ਵੀ ਭਾਈ ਅਸੀਂ ਖੁਸ਼ ਹੋ ਰਹੇ ਹਾਂ, ਮੈਂ ਦੁਬਾਰਾ 'ਚ ਫੇਰ ਰਿਪੀਟ ਕਰਦਾ ਵੀ ਭਾਈ ਹਰਪ੍ਰੀਤ ਦੇ ਫੜੇ ਨਾਲ ਅਸੀਂ ਖੁਸ਼ ਹਾਂ, ਇਹ ਤੁਸੀਂ ਜਾ ਕੇ ਨਾ ਆਹ ਇੰਟਰਨੈਟ ਦੇ ਉੱਤੇ ਬੈਠ ਕੇ, ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਬੈਠ ਕੇ ਨਾ ਇਹ ਏਕਣ ਦਾ ਵਿਊ ਨਾ ਖੇਲੋ। ਇੱਕ ਤਾਂ ਮੈਂ ਹੁਣ ਤਾਂ ਨਾਂ ਨਹੀਂ ਲੈਣਾ ਚਾਹੁੰਦਾ, ਚਲੋ ਅਸੀਂ ਆਪਣੇ ਮਤਲਬ ਕਹਿ ਦਿੰਦੇ ਆ ਵੀ ਭਾਈ ਨਾਂ ਲੈਣ ਦਾ ਪਤਾ ਸਾਰਿਆਂ ਨੂੰ ਕਿਹੜੇ ਬੰਦੇ ਦੀ ਮੈਂ ਗੱਲ ਕਰਦਾ, ਜਿਹੜੇ ਬੰਦੇ ਅੱਜ ਕੱਲ੍ਹ ਬਹੁਤ ਸਰਗਰਮ ਜੇ ਹੋ ਰਹੇ ਨੇ। ਤੁਸੀਂ ਜਿਹੜੇ ਵਿਊ ਲੈਂਦੇ ਹੋ ਨਾ, ਉਹ ਚਾਹੇ ਟਿਕਟੋਕ ਹੀ ਹੋਣ, ਚਾਹੇ ਇੱਥੇ ਬੈਠੇ ਹੋਣ ਫੇਸਬੁੱਕ ਦੇ ਉੱਤੇ, ਸਾਨੂੰ ਕਹਿਣ ਦੀ ਬਜਾਏ ਹਨਾ, ਸਾਨੂੰ ਕਹਿਣ ਦੀ ਬਜਾਏ ਜਾ ਕੇ ਪੁਲਿਸ ਵਾਲਿਆਂ ਦੇ ਵਿੱਚ ਵੱਜੋ, ਜਾ ਕੇ ਸਰਕਾਰ ਦੇ ਵਿੱਚ ਵੱਜੋ। ਜਿਹੜੀ 4.5 ਲੱਖ 4.75 ਲੱਖ ਵੋਟ ਪਈ ਆ ਨਾ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਵਾਸੀਆਂ ਨੇ ਉਹ ਜਿਤਾਇਆ amritpal ਨੂੰ ਇਸ ਕਰਕੇ ਆ ਵੀ ਭਾਈ ਸਾਡੇ ਇਲਾਕੇ ਦੇ ਵਿੱਚ ਕੋਈ ਚੰਗੇ ਕੰਮ ਹੋਣ ਤਾਂ ਸਾਨੂੰ ਅਸੀਂ ਇਹ ਬੈਠ ਕੇ ਨੈੱਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਸਰਕਾਰ ਨੂੰ ਵੀ ਕਹਿੰਦੇ ਆ ਤੇ 4.5 ਲੱਖ 4.75 ਲੱਖ ਜੋ ਵੋਟਰ ਨੇ ਖਡੂਰ ਸਾਹਿਬ ਦੇ, ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਆ ਵੀ ਲਾਈਵ ਖੇਲਣਾ ਕਰੋ ਬੰਦ, ਆਪਣੇ ਗਰਾਊਂਡ ਲੈਵਲ ਦੇ ਉੱਤੇ ਕਰੋ ਕੰਮ, ਜਾ ਕੇ ਸਰਕਾਰ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਆ ਜੋ ਝੂਠੇ ਪਰਚੇ ਪਾ ਰਿਹਾ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਭਾਈ ਹਰਪ੍ਰੀਤ ਦੇ ਉੱਤੇ ਝੂਠੇ ਪਰਚੇ ਪੈ ਰਹੇ ਨੇ, ਜਾ ਕੇ ਉੱਥੇ ਪੁਲਿਸ ਵਾਲਿਆਂ ਦੇ ਵਿੱਚ 4 ਲੱਖ ਬੰਦਾ ਜਾ ਕੇ ਡਾਇਰੈਕਟ ਉਹਨਾਂ ਨੂੰ ਸਵਾਲ ਪੁੱਛੋ ਵੀ ਭਾਈ ਸਾਡੇ ਬੰਦੇ ਨੂੰ ਕੱਢੋ ਬਾਹਰ, ਕਿਉਂ ਤੁਸੀਂ ਝੂਠ ਬੋਲ ਕੇ, ਝੂਠਾ ਪਰਚਾ ਪਾ ਕੇ, ਝੂਠਾ ਰਿਮਾਂਡ ਲੈ ਕੇ ਸਾਡੇ ਲੋਕਾਂ ਨੂੰ ਜਾਂ ਸਿੱਖਾਂ ਦੇ ਮੁੰਡਿਆਂ ਤੁਸੀਂ ਚੱਕ ਕੇ ਅੰਦਰ ਰੱਖਦੇ ਹੋ। ਜੇ ਆਪਣੇ 'ਚ ਇੰਨੇ ਗਟਸ ਹੈਗੇ ਨੇ, ਆਪਣੇ 'ਚ ਇੰਨੀ ਜੁਰਤ ਹੈਗੀ ਆ, ਤਾਂ ਜਾ ਕੇ ਆਪਾਂ ਸਿੱਧੇ ਪੁਲਿਸ ਪ੍ਰਸ਼ਾਸਨ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਂ ਉੱਥੇ ਦੀ ਜਿਹੜੀ ਮੌਜੂਦਾ ਸਰਕਾਰ ਆ, ਧਰਨੇ ਲਾ ਕੇ ਉਹਨਾਂ ਦੇ ਜੋ ਰੋਡ ਨੇ ਉਹਨਾਂ ਨੂੰ ਬਲੌਕ ਕਰਕੇ, ਆਵਾਜਾਈ ਦੇ ਸਾਧਨ ਬਲੌਕ ਕਰਕੇ ਸਰਕਾਰ ਨੂੰ ਸਵਾਲ ਪੁੱਛਿਆ ਜਾਵੇ। ਲਾਈਵ ਡੋਪ ਟੈਸਟ ਜਿਵੇਂ ਮੈਂ ਕਹਿੰਦਾ ਹੁੰਦਾ ਹਮੇਸ਼ਾ, ਉਹ ਕਰਾਇਆ ਜਾਵੇ, ਸਾਰਾ ਕੁਝ ਹੋ ਜਾਣਾ ਕਲੀਅਰ। ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਜਿਵੇਂ ਟਾਈਮ ਲੱਗੀ ਜਾਊਗਾ ਓਕਣ ਅਸੀਂ ਗੱਲਾਂ ਦਾ ਨਾਲ ਦੀ ਨਾਲ ਜਵਾਬ ਦੇਈ ਜਾਵਾਂਗੇ। ਮੈਂ ਦੁਬਾਰਾ 'ਚ ਹੀ ਫੇਰ ਰਿਪੀਟ ਕਰ ਦਵਾਂ, ਅਫਸੋਸ ਆ ਸਾਨੂੰ ਬਹੁਤ, ਅਫਸੋਸ ਆ ਸਾਨੂੰ ਬਹੁਤ। ਇੱਕ ਮਾਂ ਦੇ ਦੋ ਮੁੰਡੇ, ਦੋ ਮੁੰਡੇ, ਚਾਹੇ ਉਹ Amritpal ਹੋਵੇ, ਚਾਹੇ ਉਹ ਹਰਪ੍ਰੀਤ ਹੋਵੇ, ਸਾਨੂੰ ਅਫਸੋਸ ਉਹ ਮਾਂ ਤੇ ਆ। ਅਸੀਂ ਵੀ ਉਹਨਾਂ ਦੇ ਦੁੱਖ ਦੇ ਵਿੱਚ ਇਹ ਚੀਜ਼ ਫੀਲ ਕਰਦੇ ਆ, ਕਿਉਂਕਿ ਅਸੀਂ ਵੀ ਕਿਸੇ ਦੇ ਮਤਲਬ ਜਾਣੀ ਕਿ ਜਵਾਕ ਆ ਜਾਂ ਮੁੰਡੇ ਆ ਜਾਂ ਕਿਸੇ ਵੀ ਮਾਂ ਦਾ ਨਾ ਜਵਾਕ ਉਹਦੇ ਕੋਲੋਂ ਦੂਰ ਹੁੰਦਾ ਨਾ, ਖਾਸ ਕਰ ਜੇ ਤਾਂ ਕੋਈ ਇਹਨਾਂ ਨੇ ਹੁਣ ਜਿਵੇਂ ਮੂਹਰੇ ਗੱਲਾਂ ਆ ਰਹੀਆਂ ਨੇ, ਜਿਵੇਂ ਮੀਡੀਆ ਦੇ ਵਿੱਚ ਇਸ ਟਾਈਮ ਗੱਲਾਂ ਘੁੰਮ ਰਹੀਆਂ ਨੇ, ਜੋ ਪੱਤਰਕਾਰ ਵੀਰ ਨੇ ਇਹਨਾਂ ਨੂੰ ਇਹ ਸਵਾਲ ਪੁੱਛਣ ਦੀ ਬਜਾਏ ਇਹਨਾਂ ਨੂੰ ਸਿਰਫ ਇੰਨਾ ਕਹਿ ਰਹੇ ਨੇ, ਦੱਸੋ ਜੀ ਕਦੋਂ ਨਿਕਲਣਾ Amritpal ਨੇ ਬਾਹਰ। ਕਮ ਸੇ ਕਮ ਜਿਹੜੇ ਸਵਾਲ ਇਸ ਟਾਈਮ ਜਨਤਾ ਦੇ ਵਿੱਚ ਜਾਂ ਕੌਮ ਦੇ ਵਿੱਚ ਉੱਠ ਰਹੇ ਨੇ ਵੀ ਭਾਈ ਦੱਸੋ, ਕਲੀਅਰ ਕਰੋ, ਹਰਪ੍ਰੀਤ ਨਸ਼ੇ ਕਰਦਾ ਹਾਂ ਜਾਂ ਨਾ, ਇਹ ਗੱਲਾਂ ਪੁੱਛਣੇ ਵਾਲੀਆਂ ਨੇ। ਇਹ ਇਹਨਾਂ ਨੂੰ ਪੁੱਛੋ, ਇਹ ਇਹਨਾਂ ਨੂੰ ਆ ਕੇ ਸੰਗਤ ਦੇ ਮੂਹਰੇ ਜਵਾਬ ਦੇਣੇ ਪੈਣੇ ਨੇ ਇਹ ਚੀਜ਼ਾਂ ਦੇ, ਤਾਂ ਜੋ ਕਿਉਂਕਿ ਹੁਣ ਤੱਕ ਜੋ ਚੀਜ਼ਾਂ ਹੋਈਆਂ ਨੇ ਆਪਣੇ ਆਪ ਨੂੰ ਪੰਥਕ ਕਹਿ ਕੇ ਹੋਈਆਂ ਨੇ। ਸੋ ਇਹ ਗੱਲਾਂ ਦੇ ਮੈਂ ਸਵਾਲ ਦਾ ਜਵਾਬ ਅਸੀਂ ਸਾਡੇ ਹਲੇ ਵੀ ਖੜੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜੇ ਰਹਿਣਗੇ। ਜਿਹੜੇ ਦੋ ਚਾਰ ਲੱਗੇ ਹੋਏ ਨੇ, ਪੰਜਾਬੀ 'ਚ ਮੇਰੀ ਗੱਲ ਸੁਣ ਲਓ, ਤੁਹਾਨੂੰ ਬਾਰ-ਬਾਰ ਇਹ ਚੀਜ਼ ਉੱਤੇ ਰਿਪਲਾਈ ਨਹੀਂ ਕਰਨਾ ਹੈਗਾ। ਬਿਲਕੁਲ ਸਾਫ਼ ਗੱਲ ਕਲੀਅਰ ਆ। ਸਾਡੇ ਨਾਲ ਬਹਿਸਣ ਦੀ ਬਜਾਏ ਨਾ, ਸਾਡੇ ਨਾਲ ਗੱਲ ਕਰਨ ਦੀ ਬਜਾਏ ਕਿ ਸਿੱਧਾ ਆ ਲਾਈਵ ਕਰਨਾ ਕਰ ਦਿਓ ਬੰਦ, ਜਾ ਕੇ ਸਿੱਧਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਲੱਗੋ, ਜਾ ਕੇ ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿਉਂ ਝੂਠੀ ਰਿਪੋਰਟ ਬਣਾਈ ਆ। ਇਹ ਏਕਣ ਨਹੀਂ ਗੱਲਾਂ ਹੋਣੀਆਂ ਹੈਗੀਆਂ। ਇਹ ਜਾ ਕੇ ਉਹਨਾਂ ਨਾਲ ਜਾ ਕੇ ਲੱਗੋ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਸਵਾਲ ਪੁੱਛੋ, ਉਹਨਾਂ ਦੇ ਪਰਿਵਾਰ ਨਾਲ ਖੜੋ, ਉਹਨਾਂ ਦੇ ਪਰਿਵਾਰ ਨੂੰ ਜਾ ਕੇ ਕਹੋ ਵੀ ਭਾਈ ਅਸੀਂ ਉਹਦੇ ਸਪੋਰਟਰ ਆ, ਅਸੀਂ ਉਹਦੇ ਸਪੋਰਟਰ ਆ, ਜਾ ਕੇ ਅਸੀਂ ਤੁਹਾਡੇ ਨਾਲ ਚਲੋ ਆਪਾਂ ਧਰਨੇ ਲਾਈਏ, ਆਪਾਂ ਬੈਠੀਏ, ਆਪਾਂ ਭੁੱਖ ਹੜਤਾਲ ਤੇ ਬੈਠੀਏ। ਇਹ ਜਿਹੜੇ ਤੁਸੀਂ ਪਾਗਲਾਂ ਵਾਲੇ ਕੰਮ ਕਰ ਰਹੇ ਹੋ ਨਾ, ਇੱਕ ਦੂਜੇ ਨੂੰ ਰਿਪਲਾਈ ਕਰਤਾ ਜਾਂ ਇੱਕ ਦੂਜੇ ਉੱਤੇ ਬੋਲਤਾ ਜਾਂ ਕੁਝ ਵੀ ਕਰਤਾ, ਇਹ ਲਾਈਕ ਤੇ ਵਿਊ ਵਾਲੀ ਗੇਮ ਸਾਡੇ ਨਾਲ ਨਾ ਕਰਿਓ, ਨਾ ਅਸੀਂ ਕਰਨਾ ਚਾਹੁੰਦੇ ਆ, ਕਿਉਂਕਿ ਤੁਸੀਂ ਚਾਹੁੰਦੇ ਹੋ ਆਪਣੇ ਪੇਜ ਚੱਕਣੇ, ਆਪਣੇ ਪੇਜ ਕਿਸੇ ਤੁਹਾਡੇ ਕਿਸੇ ਮਕਾਮ ਤੇ ਪਹੁੰਚ ਜਾਣ, ਤੁਹਾਨੂੰ ਆਉਂਦੀ ਉੱਥੋਂ ਕਮਾਈ। ਮੈਂ ਉਦੋਂ ਵੀ ਗੱਲ ਕਹੀ ਸੀ, ਇਹ ਨਾ ਤਾਂ ਸਾਨੂੰ ਕਿਸੇ ਫੇਸਬੁੱਕ ਤੋਂ ਕਮਾਈ ਆਉਂਦੀ ਆ ਤੇ ਨਾ ਅਸੀਂ ਲੈਣਾ ਚਾਹੁੰਦੇ ਆ। ਇਹ ਗੱਲ ਬਿਲਕੁਲ ਪੰਜਾਬੀ ਦੇ ਵਿੱਚ ਆ, ਪਹਿਲੇ ਦਿਨ ਤੋਂ ਮੇਰੀਆਂ ਲਾਈਵਾਂ ਚੱਕ ਲਿਓ, ਉਹਦੇ ਵਿੱਚ ਹੀ ਬੋਲਦੇ ਆ ਰਹੇ ਆ। ਸਾਨੂੰ 1% ਮਤਲਬ ਨਹੀਂ, ਆਈਡੀ ਅੱਜ ਚੱਲਦੀ ਚੱਲਦੀ ਕੱਲ ਨੂੰ ਬਲੌਕ ਹੋ ਜਾਵੇ, ਸਾਨੂੰ 1% ਇੰਟਰਸਟ ਨਹੀਂ ਹੈਗਾ, ਨਾ ਸਾਨੂੰ ਕਿਸੇ ਇੰਸਟਾਗ੍ਰਾਮ ਦਾ, ਨਾ ਸਾਨੂੰ ਕਿਸੇ ਟਿਕਟੌਕ ਦਾ। ਇੰਨੀ ਕੁ ਮੈਂ ਗੱਲ ਕਲੀਅਰ ਕਰਨੀ ਸੀ। ਬਾਕੀ ਸਾਰੇ ਚੜ੍ਹਦੀ ਕਲਾ 'ਚ ਰਹੋ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।